ਚਾਹੋਗੇ ਦਿੱਲੀ ਦੀ ਸਰਕਾਰ ਨੂੰ ਹਿਲਾਉਣ ਵਾਸਤੇ?
ਜੋ ਅੱਜ ਦਾ ਸਾਡਾ ਏਜੰਡਾ ਹੈ ਕਿਸਾਨ ਮੋਰਚੇ ਵੱਲੋਂ, ਇਹ ਵੇਰਕਾ ਨਗਰ ਨਾਲ ਤੁਰਿਓ ਨਾ।
ਹਾਂਜੀ ਹਾਂਜੀ।
ਨਗਰ ਵੱਲੋਂ ਇਹ ਬੜੇ ਵੱਡੇ ਪੱਧਰ ਤੇ ਰੋਡ ਮਾਰਚ ਜਿਹੜਾ ਟਰੈਕਟਰਾਂ ਦਾ ਕੱਢਿਆ ਗਿਆ ਏ, ਇਹ ਢਾਈ ਤਿੰਨ ਸੌ ਟਰੈਕਟਰ। ਇਹ ਦਿੱਲੀ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਅਸੀਂ ਕਿ ਜੋ ਕਿਸਾਨ ਦਿੱਲੀ ਵਿੱਚ ਮੋਰਚਾ ਬੈਠਾ ਹੈ, ਉਹਨਾਂ ਦੀ ਵਿਧਾਇਕ ਨਾਲ ਜੋ ਜੋ ਸਾਨੂੰ ਮਗਰ ਪਿੱਛੇ ਫੋਨ ਆਉਂਦਾ ਹੈ, ਉਹਦੇ ਹਿਸਾਬ ਨਾਲ ਇਹ ਅਗਲਾ ਸੰਘਰਸ਼ ਜਿਹੜਾ ਹੈ ਬੜਾ ਤੇਜ਼ ਕਰਦੇ ਆ।
ਹਾਂਜੀ।
ਇਸ ਕਰਕੇ ਅਸੀਂ ਜਿਹੜਾ ਅਗਲਾ ਸਮਾਂ ਆਉਣ ਵਾਲਾ, ਉਹਦੇ ਵਿੱਚ ਮੋਦੀ ਸਰਕਾਰ ਦੇ ਤਿੰਨ ਕਾਲੇ ਕਾਨੂੰਨ ਵਾਪਸ ਨਹੀਂ ਲੈਂਦੀ ਤੇ ਬੜੇ ਵੱਡੇ ਪੱਧਰ ਤੇ ਅਸੀਂ ਇਸ ਸੰਘਰਸ਼ ਨੂੰ ਤੇਜ਼ ਕੀਤਾ ਜਾਊਗਾ। ਇਹ ਦੱਸ ਦੇਵਾਂਗੇ ਸਰਕਾਰ ਨੂੰ ਵੀ ਇਹ ਕਿਸਾਨ ਨਾਲ ਪੰਗਾ ਪਾ ਕੇ ਤੇ ਜਾਣਾ ਕਿੱਥੇ ਆ। ਮੋਦੀ, ਟੋਜਨ ਤੇਰਾ ਪੈ ਗਿਆ ਕਿਸਾਨਾਂ ਨਾਲ, ਗੁਜਰਾਤ ਤੋਂ ਖਿੱਚ ਕੇ ਤੈਨੂੰ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਲਿਆਵਾਂਗੇ। ਇਹ ਸਾਡਾ ਇਹ ਸਾਡਾ ਪ੍ਰਣ ਹੈ, ਜਾਂ ਆਪਣੇ ਕਾਲੇ ਕਾਨੂੰਨ ਜਿਹੜੇ ਲਿਖੇ ਆ ਆਪਣੇ ਕਲਮ ਦੇ ਨਾਲ, ਇਹਨਾਂ ਨੂੰ ਵਾਪਸ ਲੈ ਲਾ। ਇਹ ਨਹੀਂ ਤੇ ਕਿਸੇ ਹਾਲਤ ਤੇ ਕਿਸਾਨ ਪਿੱਛੇ ਨਹੀਂ ਹਟਣ ਨੂੰ ਤਿਆਰ। ਇਹ ਕਿਸਾਨ ਜ਼ਰੂਰ ਸਾਡੇ ਤੇ ਸੱਠ ਸੱਤਰ ਜੀ ਮਰ ਗਏ ਨੇ, ਉਹਨਾਂ ਨੂੰ ਸਾਨੂੰ ਕੋਈ ਫਿਕਰ ਨਹੀਂਗਾ, ਕੋਈ ਗੱਲ ਨਹੀਂ, ਬਾਕੀ ਸਾਰੇ ਭਾਵੇਂ ਮਰ ਜਾਣ, ਇੱਕ ਝੰਡੇ ਨੂੰ ਨੀਵਾਂ ਨਹੀਂ ਹੋਣ ਦਾਂਗੇ। ਸਾਨੂੰ ਪਵੇ ਨਾਲ ਖੂਨ ਦਾ ਰੰਗਣਾ ਪਵੇ, ਇਹ ਝੰਡੇ ਦੀ ਬੁਲੰਦ ਰਹੇਗੀ। ਇਹ ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਹਾਏ ਹਾਏ।
ਛੱਬੀ ਤਰੀਕ ਨੂੰ ਜਾਓਗੇ ਜੀ ਦਿੱਲੀ Tractor?
ਇਹ ਦਿੱਲੀ ਸਾਡੀ ਫੁੱਲ ਤਿਆਰੀ ਏ। ਅਸੀਂ ਪੰਜ ਸੌ Tractor ਟਰਾਲੀ ਅਸੀਂ ਤਿਆਰ ਕੀਤੀ ਹੈ ਵੇਰਕਾ ਨਗਰ ਵੱਲੋਂ। ਅਸੀਂ ਦੱਸ ਦੇਣਾ ਇਹ ਮੋਦੀ ਸਰਕਾਰ ਨੂੰ ਵੀ ਇਹ ਕੀ ਚੀਜ਼ ਹੈ, ਕਿਸਾਨ ਕੀ ਹੈ, ਕਿਸਾਨ ਨੂੰ ਕਿਉਂ ਹੱਥ ਪਾਇਆ ਨੇ, ਕਿਸਾਨ ਨਾਲ ਕਿਉਂ ਧੱਕਾ ਕਰ ਰਿਹਾ, ਕਿਸਾਨ ਨੂੰ ਕਿਉਂ ਤੰਗ ਕਰ ਰਿਹਾ ਹੈ।
ਕਿੱਧਰੋਂ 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 ਮਾਰਚ ਨਿਕਲੂ ਬਾਪੂ ਜੀ ਅੱਜ?
ਇਹ ਕਿਸਾਨ ਇੱਕ ਅੰਨਦਾਤਾ ਹੈ ਦੇਸ਼ ਦਾ। ਇਹ ਸਾਰੇ ਨਗਰ ਇਹ ਆਲ ਵਰਲਡ ਤੇ ਇਹ ਅਨਾਜ ਤਿਆਰ ਕਰਕੇ ਚੁਕਾਉਂਦਾ ਹੈ। ਇਸ ਦਾ ਜਿਹੜਾ ਵਿਰੋਧ ਕਰ ਰਿਹਾ ਮੋਦੀ ਸਰਕਾਰ ਕਿਉਂ ਕਰ ਰਿਹਾ, ਇਹ ਡਟ ਕੇ ਮੁਕਾਬਲਾ ਕਰਾਂਗੇ ਇਹਦਾ। ਇਹਨੂੰ ਦੱਸ ਦਵਾਂਗੇ ਵੀ ਕਿ ਜਿਹੜੀ ਮੋਦੀ ਸਰਕਾਰ ਹੈ ਕੀ ਚੀਜ਼। ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ।
ਕੱਢਿਆ ਵਾ, ਕਿੱਧਰੋਂ ਸ਼ੁਰੂ ਹੋਇਆ ਔਰ ਕਿੱਧਰ ਕਿੱਥੇ ਜਾ?
ਇਹ ਸਰ ਵੇਰਕੇ ਪਿੰਡ ਤੋਂ ਸ਼ੁਰੂ ਹੋਇਆ ਜੇ ਤੇ ਇਹ ਮੋਦੀ ਦੀ ਆਪਾਂ ਮੁਰਦਾਬਾਦ ਕਰਨ ਆਏ ਆ ਵੀ ਇਹਨੇ ਸਾਡੇ ਲਈ ਕਾਲੇ ਕਾਨੂੰਨ ਸਾਡੇ ਲਈ ਮਾੜੇ ਨੇ।
ਮੋਦੀ ਸਰਕਾਰ ਨੂੰ ਅਸਤੀਫਾ ਦੇਣਾ ਚਾਹੀਦਾ।
ਆਹ ਮੋਦੀ ਨੂੰ ਹੁਣ ਅਸਤੀਫਾ ਦੇ ਦੇਣਾ ਚਾਹੀਦਾ, ਉਹਦੀ ਉਮਰ ਹੋ ਗਈ ਹੈ, ਹੁਣ ਮੁਰਦਾਬਾਦ ਮੁਰਦਾਬਾਦ ਹੀ ਹੋਣਾ ਵਾ।
ਔਰ ਕੋ ਸਰਕਾਰ ਨਹੀਂ ਚਲਾਈ ਜਾਂਦੀ।
ਤੇ ਜਿਹੜਾ ਛੱਬੀ ਤਰੀਕ ਨੂੰ ਕਹਿ ਰਿਹਾ ਕਿ ਦਿੱਲੀ ਚੱਲੋ, ਕਿਸਾਨਾਂ ਨੂੰ Tractor ਲੈ ਕੇ ਜਾਣਾ ਵਾ, ਕਿਆ ਜਾਓਗੇ ਤੁਸੀਂ ਵੀ ਲੈ ਕੇ ਜਾਓਗੇ?
ਅਸ ਬਿਲਕੁਲ ਬਿਲਕੁਲ ਸਰ, ਹੁਣ ਇੱਥੋਂ ਦਿੱਲੀ ਜਾਣਾ ਸੀ, ਪਿੰਡ ਫਿਰ ਵਾਪਸ ਜਾ ਕੇ ਵੇਰਕੇ ਇੱਥੋਂ ਦਿੱਲੀ ਨੂੰ ਹੋ ਜਾਣਾ ਆਪਾਂ ਕੋਚ।
ਬਿਲਕੁਲ ਜਾਵਾਂਗੇ ਜੀ, ਬਿਲਕੁਲ ਜਾਵਾਂਗੇ।
ਵੀਰ ਜੀ ਤੁਸੀਂ ਦੱਸੋ, ਤੁਸੀਂ ਵੀ ਯੂਥ ਹੈਗੇ, ਛੱਬੀ ਤਰੀਕ ਨੂੰ ਦਿੱਲੀ।
ਇਹ ਜੀ ਆਪਣਾ ਜਿਹੜਾ ਮੋਦੀ ਏ, ਮੋਦੀ ਨੂੰ ਆਪਣਾ ਅਸਤੀਫਾ ਲੈ ਲੈਣਾ ਚਾਹੀਦਾ ਵਾ। ਔਰ ਕੋਈ ਸਰਕਾਰ ਨਹੀਂ ਚਲਾਈ ਜਾਣ ਦੀ। ਆਪਣੇ ਇੰਨੇ ਬਜ਼ੁਰਗ ਉੱਥੇ ਸਾਰੇ ਆਪਣਾ ਸੰਘਰਸ਼ ਕਰ ਰਹੇ ਨੇ ਦਿੱਲੀ ਮੋਰਚੇ 'ਚ, ਸਿੰਘੂ ਬਾਰਡਰ ਤੇ।
ਚਲੋ ਚਲੋ, ਕਿਸਾਨ ਏਕਤਾ ਜਿੰਦਾਬਾਦ।
ਜਾਓਗੇ ਅੱਜ ਜਿਹੜਾ Tractor ਮਾਰਚ ਨਾਲ ਜਾ ਰਹੇ ਹੋ?
ਅੱਜ ਦੇ ਵੀਰ ਜੀ ਸਾਡਾ ਮਤਲਬ ਇਹੋ ਹੀ ਆ ਕਿ ਮੋਦੀ ਸਰਕਾਰ ਤੱਕ ਸੁਨੇਹਾ ਪਹੁੰਚੇ ਕਿ ਮਤਲਬ ਜਿੱਦਾਂ ਸਾਡੇ ਉੱਥੇ ਵੀਰ ਬੈਠੇ ਨੇ, ਹਜੇ ਤੱਕ ਕੋਈ ਹੱਲ ਨਹੀਂ ਹੋਇਆ, ਤਾਂ ਅਸੀਂ ਚਾਹੁੰਦੇ ਆ ਕਿ ਜਲਦੀ ਤੋਂ ਜਲਦੀ ਹੱਲ ਹੋਵੇ ਇਸ ਚੀਜ਼ ਦਾ। ਇਸ ਲਈ ਸਾਡੇ ਪਿੰਡ ਵਾਲਾ ਰੋਸ ਮਾਰਚ ਕੱਢਿਆ ਗਿਆ ਜੀ।
ਤੇ ਇਹ ਮਾਰਚ ਇਹ ਕਿੱਥੋਂ ਮਾਰਚ ਸ਼ੁਰੂ ਹੋਇਆ ਤੇ
ਇਹ ਜੀ ਵੇਰਕੇ ਪਿੰਡ ਤੋਂ ਸ਼ੁਰੂ ਹੋਇਆ ਜੇ ਤੇ ਕਚਹਿਰੀ ਵਾਲੋਂ ਹੋ ਕੇ ਤੇ ਹੁਣ ਜਾਊਗਾ ਵਾਪਸ ਮੂਦਲ ਪਿੰਡ ਤੱਕ, ਮੂਦਲ ਪਿੰਡ ਮੇਨ ਚੌਂਕ।
ਤੇ ਛੱਬੀ ਜਨਵਰੀ ਨੂੰ ਫਿਰ ਦੁਬਾਰਾ ਦਿੱਲੀ ਜਾਣ ਵਾਸਤੇ ਕਿਹਾ ਜਾ ਰਿਹਾ Tractor, ਕਿਆ ਤੁਸੀਂ ਵੀ ਜਾਓਗੇ ਜੀ?
ਹਾਂਜੀ ਹਾਂਜੀ ਵੀਰ ਜੀ, ਜ਼ਰੂਰ।
ਤੇ ਵਿਰੋਧ ਕੀਤਾ ਜਾ ਰਿਹਾ ਲਗਾਤਾਰ, ਕਿਸਾਨ ਕਿਉਂ ਨਹੀਂ ਮੰਨ ਪਾ ਰਿਹਾ, ਮੋਦੀ ਕਿਉਂ ਨਹੀਂ ਗੱਲ ਮੰਨ ਰਿਹਾ ਜੀ?
ਵੀਰ ਜੀ ਮੰਨਣਾ ਤੇ ਪਊਗਾ ਹੀ, ਜੇ ਇੰਨੇ ਜਾਣੇ ਜਾਏ ਗਏ ਆ ਤੇ ਹੁਣ ਕੁਛ ਨਾ ਕੁਛ ਤੇ ਕਰਕੇ ਆਉਣਗੇ। ਚਲੋ ਠੀਕ ਆ ਵੀਰ ਜੀ।